ਸਤਿ ਸ਼੍ਰੀ ਅਕਾਲ ਜੀ। ਲਓ ਜੀ, ਤਿਆਰੀਆਂ ਹੋ ਗਈਆਂ ਸਾਡੀਆਂ ਸੁਨਾਮ ਜਾਣ ਦੀਆਂ। ਟਾਈਮ ਵੱਜ ਗਏ ਛੇ, ਮੇਰੀ ਘੜੀ ਨੌ ਵਜੇ ਆ ਰਹੀ, ਨੌ ਚੁਤਾਲੀ। ਮੈਂ ਕਿਹੜਾ ਟਾਈਮ ਚੱਲਣ ਡਿਆ ਮੇਰੇ? ਮੈਨੂੰ ਲੱਗਦਾ ਬਾਹਰ ਦਾ ਟਾਈਮ ਚੱਲਣ ਡਿਆ ਮੇਰੀ ਘੜੀ ਤੇ।
ਫਿਊਚਰ ਟਾਈਮ ਚੱਲ ਰਿਹਾ।
ਹੈਂ, ਜਰਮਨੀ ਦਾ ਕਿਤੇ, ਜਰਮਨੀ 'ਚ ਤਾਂ ਹਜੇ ਦੋ ਵਜੇ ਨੇ, ਜਰਮਨੀ ਦੁਪਹਿਰ ਦੇ ਦੋ ਵਜੇ ਨੇ।
ਪਹੁੰਚੇ ਨਹੀਂ ਹਲੇ ਉਹ।
ਹਜੇ ਸਵਿਟਜ਼ਰਲੈਂਡ ਐਂਟਰਸ ਕਰ ਗਏ ਨੇ ਉਹ, ਦਿਖਾ ਰਹੇ ਸੀ। ਹੁਣ ਤੁਸੀਂ ਕਾਲ ਲਾ ਲਿਓ ਉਹਨੂੰ, ਠੀਕ ਹੈ, ਮੰਮਾ ਨੂੰ। ਅੱਜ ਅਮਨ ਹੋਰੀ ਚੱਲੇ ਨੇ ਸਵਿਟਜ਼ਰਲੈਂਡ ਤੇ ਅੱਜ ਉਹ ਜਦੋਂ ਸਾਡੇ ਸਾਡੇ ਛੇ ਵਜੇ ਨੇ ਤਾਂ ਉਹਨਾਂ ਦੇ ਦੋ ਵਜੇ ਹੋਏ ਨੇ। ਇਸ ਟਾਈਮ ਉਹ ਟ੍ਰੇਨ 'ਚ ਬੈਠੇ ਹੋਏ ਨੇ, ਕਹਿੰਦੇ ਕਿ ਅਸੀਂ ਪਹੁੰਚਣ ਵਾਲੇ ਹਾਂ, ਫਿਰ ਪਹੁੰਚਣਗੇ, ਫਿਰ ਸਾਨੂੰ ਕਾਲ ਕਰਨਗੇ, ਫਿਰ ਦਿਖਾਉਣਗੇ।
ਉਹਨਾਂ ਨੂੰ ਉਹਨਾਂ ਨੂੰ ਭਾਸ਼ਾ ਕਿਵੇਂ ਸਮਝ ਆਊਗੀ ਉੱਧਰ ਦੀ? ਹੁਣ ਤਾਂ ਕੋਈ ਹੈ ਵੀ ਨਹੀਂ।
ਮੈਂ ਉਹੀ ਕਹਿ ਰਹੀ ਸੀ, ਉਹ ਵੀ ਕਹਿ ਰਹੀ ਸੀ ਮੈਨੇਜ ਕਰ ਲੋਗੇ। ਸਵਿਟਜ਼ਰਲੈਂਡ 'ਚ ਤਾਂ ਦੇਖ ਜ਼ਿਆਦਾ ਤਾਂ ਟੂਰਿਸਟ ਹੀ ਨੇ।
ਫਿਰ ਕੀ,
ਬਾਕੀ ਦੇਖੋ ਕੀ ਬਣਦਾ, ਕੀ ਕਰਕੇ ਆਉਂਦੇ ਨੇ, ਕੀ ਜੇ ਕਿਤੇ ਮਾੜਾ ਮੋਟਾ ਵੀ ਨਾ ਗਲਤੀ ਕਰ ਲਈ ਉਤਾਰਨ ਗਾਲਾਂ ਹੈ ਛਿੱਤਰ ਖਾਏਂਗੀ ਮੇਰੇ ਕੋਲੋਂ ਹੈ ਚਵਲ ਜੀ।
ਜੇ ਤਾਂ ਕੋਈ ਆਪਣਾ ਮਿਲ ਗਿਆ ਉੱਥੇ ਪੰਜਾਬ।
ਮੈਂ ਤਾਂ ਡਰ ਗਈ, ਮੈਂ ਲੈ ਵੀ ਲੰਘ ਗਈ ਬੱਸ। ਪਹਿਲਾਂ ਅਸੀਂ ਸਾਡੇ ਨਾਲ ਇਹੀ ਬਣਿਆ, ਪਹਿਲਾਂ ਵੀ ਅਸੀਂ ਨਿਕਲਿਆ ਘਰੋਂ ਜਦੋਂ ਉਦੋਂ ਪ੍ਰਾਈਵੇਟ ਬੱਸ ਨਿਕਲ ਗਈ, ਹੁਣ ਵੀ ਤੇ
ਮੰਮੀ ਚੱਕ ਲਿਆ ਸੀ ਪਰਸ।
ਛੇ ਪੰਜ ਹੋ ਗਏ ਤੁਹਾਨੂੰ, ਛੇ ਪੰਜ ਹੋ ਗਏ,
ਹੈ ਛੇ ਬਾਰਾਂ ਤੇ ਚੱਲਾਂਗੇ।
ਬਾਰਾਂ ਦੇ।
ਹਾਂ,
ਬੜਾ ਕੌਨਫੀਡੈਂਸ ਤੈਨੂੰ ਬਸ।
ਬਾਰਾਂ ਜਾਂ ਪੰਦਰਾਂ ਤੇ ਚੱਲਾਂਗੇ, ਫਿਰ ਬੱਸ ਆ ਗਈ। ਅੰਕਲ ਜੀ ਨਾਲ ਲੈ ਲਈ ਆ ਤੇ ਮਿੱਟੀ ਵਾਲੇ ਨੂੰ ਕਹਿ ਸਾਡੇ ਵੀ ਪਾ ਜਾ ਮਿੱਟੀ।
ਇਹ ਇੱਕ ਹੋਰ ਆ ਰਹੀ ਟਰਾਲੀ।
ਰੋਕ ਮਾੜਿਆ, ਪੁੱਛੀ ਮਾੜੇ, ਪੁੱਛ ਪੁੱਛ, ਰੋਕ ਕੇ ਪੁੱਛ ਲੈ।
ਕੀ ਪਵਾਣੀ ਆਏਗਾ?
ਹਾਂ, ਮਿੱਟੀ ਸਟਾਣੀ ਹੈ, ਸਟਾਣੀ ਉੱਥੇ ਪੁੱਛ ਕਿੰਨੀ ਪੈਣੀ ਹੈ। ਨੀਤ ਨੇ ਕਰ ਲਈ ਹਿੰਮਤ, ਪਾਪਾ ਤੇਰੇ ਦਾ ਤਾਂ ਟਾਈਮ ਨਹੀਂ, ਆਪਾਂ ਨੂੰ ਹੀ ਕੰਮ ਕਰਨਾ ਪੈਣਾ।
ਮਹਿੰਦਰਗੜ੍ਹ ਤੋਂ ਆ ਰਹੀ ਹੈ ਮਿੱਟੀ, ਉਹ ਉੱਥੇ ਪੈ ਰਹੀ ਆ, ਉਹ ਉੱਧਰ।
ਹਾਂ, ਉਹ ਕਹਿ ਤੂੰ ਇੱਥੇ ਪਾ ਦੇ,
ਓਏ ਐਂ ਅਗਲਾ ਥੋੜੀ ਪਾਊਗਾ।
ਉਹ ਐ ਇਹ ਪਾਣੀ ਨੂੰ, ਉਹਨੂੰ ਕਹਿ ਸਾਡੇ ਪਾ ਦੇਗਾ।
ਆ ਉਹ ਤਾਂ ਉਹਦਾ ਪੁੱਛ ਲਾਂਗੇ, ਜਾਊਗਾ।
ਉਹ ਮਾਰੇ, ਤੈਨੂੰ ਇਹੀ ਪੁੱਛਣ ਨੂੰ ਕਿਹਾ ਸੀ ਤੈਨੂੰ।
ਉਹ ਮੈਂ ਤਾਂ ਰੇਟ ਪੁੱਛਣ ਲੱਗ ਗਿਆ।
ਰੇਟ ਕਿੰਨਾ ਕਹਿ ਰਿਹਾ
ਰੇਟ ਕਹਿੰਦਾ ਪੁੱਛਣਾ ਪਊਗਾ। ਮੈਂ ਕਿਹਾ ਠੀਕ ਹੈ।
ਹੁਣ? ਆਉਂਦਾ ਨਾ ਟਰਾਲੀ ਵਾਲਾ, ਖੜਾ ਲਈ ਚੰਗਾ, ਰੇਟ ਪੁੱਛ ਲਈ ਤੇ ਉਹਨੂੰ ਕਹਿ ਕਿ ਕੱਲ ਨੂੰ ਇੱਥੇ ਛੱਡ ਦੇਗਾ। ਹੈਂ, ਤੇਰੀ ਡਿਊਟੀ ਆ, ਇੱਥੇ ਛੱਡ ਦੀ।
ਉਹ ਟਰੇ ਉਹ ਬੱਸ ਆਈ।
ਬੱਸ ਬੱਸ ਤੇ ਤੁਸੀਂ ਮਜ਼ਾਕ ਹੀ ਬਣਾਤਾ ਸਾਡੀ ਬੱਸ ਦਾ, ਉਦੋਂ ਪਤਾ ਵੀ ਨੀ ਲੱਗਣਾ।
ਜਦੋਂ ਆ ਗਈ ਉਦੋਂ ਪਤਾ ਹੀ ਨਹੀਂ ਲੱਗਣਾ।
ਦਮੂ, ਮੈਂ ਕਿਹਾ ਆਪਾਂ ਪੌੜੀ ਤੇ ਮਾਰਬਲ ਲਵਾਉਂਦੇ ਜ਼ਿਆਦਾ ਵਧੀਆ ਨਾ ਲੱਗਦਾ
ਮੈਂ ਤੁਹਾਨੂੰ ਕਿਹਾ ਹੀ ਸੀਗਾ, ਮੰਨੇ ਥੋੜੀ ਤੁਸੀਂ ਮੇਰੀ।
ਹੈ? ਚਲੋ ਕੋਈ ਨੀ, ਆਪਣੀ ਜੇਬ ਵੀ ਦੇਖਣੀ ਹੈ, ਖਰਚੇ ਬਹੁਤ ਹੋ ਗਏ ਨੇ ਅੱਗੇ ਹੀ। ਤੇ ਸਾਰੇ ਭੈਣ ਭਰਾ ਕਹਿ ਰਹੇ ਸੀ ਕਿ ਉਹ ਵੀਡੀਓ ਬਣਾਇਓ ਇੱਕ ਕਿ ਤੁਸੀਂ ਟਾਈਲਾਂ ਲੈ ਕੇ ਆਇਓ, ਉਹਦਾ ਕਿੰਨਾ ਖਰਚਾ ਆਇਆ, ਕਿੰਨੇ ਦੀਆਂ ਆਈਆਂ ਟਾਈਲਾਂ, ਤੇ ਉਹ ਸਾਨੂੰ ਸਾਰਾ ਕੁਝ ਨੈਕਸਟ ਵਲੌਗ ਦੇ ਵਿੱਚ ਦੱਸਾਂਗੇ। ਲਓ ਜੀ, ਅੱਜ ਅੰਕਲ ਨੇ ਆ ਵੀ ਸਾਰਾ ਪੱਧਰ ਕਰਤਾ, ਦੇਖੋ ਸਾਰਾ ਐਵੇਂ ਘੈਂਟ ਹੋ ਗਿਆ। ਟਰਾਲੀ ਲੰਘਣ ਦੀ ਜਗ੍ਹਾ ਬਣ ਗਈ, ਹੋ ਗਈ।
ਇਹ ਤਾਂ ਦਬੂਗੀ ਮਿੱਟੀ ਹਲੇ।
ਹਾਂ, ਮਿੱਟੀ ਦੱਬਣੀ ਹੈ ਹਜੇ, ਉਹ ਉੱਥੇ ਹਜੇ ਪੈਣੀ ਹੋਰ, ਵਿਹੜੇ 'ਚ ਤਾਂ ਬਹੁਤ ਪੈਣੀ ਹੈ।
ਹੂੰ।
ਕਿੰਨਾ ਟਾਈਮ ਹੋ ਗਿਆ ਗਗਨ ਦੇਖ। ਆ ਜਾ, ਨਹੀਂ ਚੱਲੀ ਅੱਡੇ ਤੇ। ਲਿਫਾਫਾ ਚੱਕ ਲਿਆ ਕਿਤੇ ਉੱਥੇ ਹੀ ਰਹਿ ਜੇ।
ਸੂਟ ਲੈ ਲਿਆ ਫਿਰ ਆ ਗਿਆ।
ਹੋਰ ਤਾਂ ਆਪੇ ਡਾਈ ਕਰਾਣੇ ਨੇ।
ਕਿਹੜਾ ਦੇਣਾ ਟੇਲਰ ਨੂੰ?
ਕੀ?
ਮੇਰੇ ਵਾਲਾ ਸੂਟ ਲੈ ਲਿਆ, ਟੇਲਰ ਨੂੰ ਦੇਣਾ ਜਿਹੜਾ?
ਨਾ, ਮੈਂ ਤਾਂ ਬੁਟੀਕ 'ਚ ਵੜੀ ਨਹੀਂ ਆ, ਤਾਂ ਬਾਹਰ ਹੀ ਪਿਆ ਸੀ ਸਮਾਨ।
ਹਾਂ, ਲੈ ਲੈਂਦੀ ਆ, ਪਰ ਦੇ ਦਿੰਦੀ ਆ।
ਹਰਦੀਪ ਬਣਾ ਦੇਗੀ।
ਹਾਂ।
ਹੋਰ।
B M W
ਓ ਹੋ ਹੋ ਹੋ।
ਜੋ ਵੀ ਕਹੋ, ਬੁਟੀਕ ਨਹੀਂ ਦੇਖ ਕੇ ਗਏ ਨੇ।
ਹਾਂ, ਮੈਂ ਇਹੀ ਕਹਿਣ ਲੱਗੀ ਸੀ।
ਬੁਟੀਕ ਕਣੀ ਨਹੀਂ, ਮੰਮਾ ਕਿਹੜੀ ਦੇਖ ਕੇ ਗਏ।
ਉਹ ਬੁਟੀਕ ਨਹੀਂ ਦੇਖ।
ਮੰਮਾ ਨੇ ਤੇ ਕਿਤੇ ਘ- ਘੱਗਰਾ ਪਾਇਆ ਤੇ ਮੰਮਾ ਨੇ ਤੇ ਕਿਤੇ ਲਹਿੰਗਾ ਪਾਇਆ ਮੰਮਾ ਨੇ। ਮੰਮਾ ਵਿਚਾਰੀ ਸੜੇ ਸੂਟ ਪਾ ਕੇ ਪੁਰਾਣੇ ਖੜੀ ਹੈ।
ਬਸ ਬਸ ਉਹਨੂੰ ਰਹਿਣ।
ਆਡੀ ਸੀਗੀ।
ਸੋਨੂੰ ਤੇ ਲੱਗਦੇ ਆ।
B M W C.
ਹਾਏ ਵੇ, ਤੂੰ ਕੀ ਟੀ-ਸ਼ਰਟ ਪਾਈ ਸੱਪ ਵਾਲੀ?
ਅੱਛਾ, ਸੌਰੀ, B M W, ਗਲਤੀ ਨਾਲ ਬੋਲ ਗਿਆ।
ਹੂੰ, ਇਹ ਕੀ ਇਹ?
ਮੁੰਡਾ ਕਹਿੰਦੇ ਆ ਰਕਾਨਾ ਵਾਲਾ ਅਸਤਰ।
ਬਚੀ ਬਚੀ ਕਿਵੇਂ?
ਬਚੀ ਬੱਲੀਏ।
ਅੰਕਲ ਨੇ ਤਾਂ ਸਿਰਾ ਲਾਤਾ ਹਨਾ। ਬਹੁਤ ਅੰਕਲ ਮਿਹਨਤ ਕਰਦੇ ਨੇ। ਮੈਂ ਕੱਲ ਵਾਲੇ ਵਲੌਗ 'ਚ ਵੀ ਤੁਹਾਨੂੰ ਦੱਸਿਆ। ਧੰਨ ਅੰਕਲ, ਇੰਨੀ ਐਨਰਜੀ ਕਿੱਥੋਂ ਲਿਆਉਂਦੇ ਨੇ ਅੰਕਲ, ਕੀ ਖਾਂਦੇ ਨੇ, ਮੈਂ ਪੁੱਛਣਾ ਅੰਕਲ ਨੂੰ।
ਉਹਨਾਂ ਦੀਆਂ ਪੁਰਾਣੀਆਂ ਖਰਾਕਾਂ ਖਾਧੀਆਂ।
ਤੁਹਾਡੇ ਫੇਰ ਵੀ ਨਹੀਂ ਆਉਣੀ ਸਰਜੀ।
ਪੁਰਾਣੀਆਂ ਖੁਰਾਕਾਂ ਖਾਧੀਆਂ ਕੰਮ ਆਉਂਦੀਆਂ ਨੇ ਕਿ ਨਹੀਂ? ਸਾਡੇ ਵਰਗਿਆਂ ਕੋ ਨਹੀਂ। ਆਹ ਦੇਖ ਕੀ ਕਹਿੰਦੇ ਨੇ।
ਕੀ ਕਹਿੰਦੇ?
ਇਹ ਉਹੀ ਭਕਾਈ ਮਾਰਨੇ। ਬੁਟੀਕ ਚੈੱਕ ਕਰ, ਲਾਈਟਾਂ ਲੂਟਾਂ ਲਾ ਦੀ।
ਉਹ ਆ ਗਈ ਬੱਸ, ਉਹ ਬੱਸ ਆ ਗਈ, ਉਹ
ਹਾਂ,
ਲੋ ਜੀ।
ਉਹ ਆ ਗਈ, ਆ ਵੀ ਆ ਗਈ।
ਤੇਰੇ ਲਾਣੇ ਥੱਪੜ।
ਆ ਬੱਸ ਆ ਗਈ, ਬੱਸ ਆ ਗਈ ਥੱਲੇ।
ਨਹੀਂ ਤੂੰ ਤੇ ਖਾਈ ਜਾਂਦੀ, ਖਾਈ ਜਾਂਦੀ। ਧਿਆਨ ਨਾਲ, ਧਿਆਨ ਨਾਲ, ਧਿਆਨ।
ਉੱਡੀ ਉੱਡੀ ਜਾਂਦੀ, ਡੁਮਕ ਡੁਮਕ ਕਰਦੀ ਜਾਂਦੀ।
ਦੇਖ ਜਿਵੇਂ ਇਹਦਾ ਰੋਡ ਹੁੰਦਾ, ਕਿਵੇਂ ਫਿਰਦੀ ਹੈ।
ਡੁਮਕ ਡੁਮਕ ਕਰਦੀ ਏ।
ਡੁਮਕ ਡੁਮਕ ਜਾਨੀ ਆ ਮਾਈਏ।
ਤੈਨੂੰ ਮੈਂ ਜਿਹੜੇ ਟਾਈਮ ਨੂੰ ਕਿਹਾ ਕਿ ਇੱਥੇ ਪਾ ਦੇਂਗਾ ਮਿੱਟੀ, ਐਂ ਕਿਹਾ ਸੀ ਤੈਨੂੰ, ਤੂੰ ਉਹਨੂੰ ਹੋਰ ਹੀ ਗੱਲਾਂ।
ਮਿੱਟੀ ਲੈ ਕੇ ਜਾ ਰਹੇ ਹੋ? ਉਹ ਤਾਂ ਸਾਨੂੰ ਵੀ ਦਿਖ ਰਿਹਾ, ਲੈ ਕੇ ਜਾ ਰਿਹਾ ਮਿੱਟੀ ਉਹ।
ਹਾਂ, ਮਿੱਟੀ ਲੈ ਕੇ ਜਾ ਰਹੇ ਹੋ।
ਅੱਛਾ।
ਮੈਂ ਕਿਹਾ ਮਿੱਟੀ ਕਿੱਥੇ ਪਾ ਰਹੇ ਹੋ?
ਹਾਂ,
ਕਹਿੰਦੇ ਉਹ ਉੱਥੇ ਪਾ ਰਿਹਾ ਸਾਹਮਣੇ। ਮੈਂ ਓਏ ਅਗਲਾ ਐ ਅਗ ਅਗਲੇ ਨੂੰ ਦਿਹਾੜੀ ਮਿਲਦੀ ਹੋਣੀ ਐ ਪੂਰੀ ਉਹਦੀ।
ਪਾ ਨਹੀਂ ਹੁਣ ਉਹਨੂੰ ਕਹਿ ਕਿ
ਹੁਣ ਅਗਲਾ ਵਿੱਚ ਆਪਣੀ ਥੋੜੀ ਟਰਾਲੀ ਸੁੱਟ ਕੇ ਜਾਊਗਾ ਵੀ।
ਮੈਂ ਇਹ ਥੋੜੀ ਕਹਿ ਰਹੀ ਹੁਣ ਟਰਾਲੀ ਸੁੱਟੇ, ਉਹਨੂੰ ਕਹਿ ਕਿ ਕੱਲ ਨੂੰ ਮਿੱਟੀ ਪਾ ਦੋਗੇ, ਜੇ ਨਹੀਂ ਤੇ ਫਿਰ ਆਪਾਂ ਹੋਰ ਕਿਸੇ ਨੂੰ ਪੁੱਛ ਲਾਂਗੇ।
ਇਹ ਪੈਰਾਂ ਤੋਂ ਪੁੱਛ ਲਓ।
ਦਸ ਟਰਾਲੀਆਂ ਪੈਣੀਆਂ ਕਹਿੰਦੇ।
ਹੈਂ, ਦਸ ਟਰਾਲੀਆਂ?
ਹਾਂ, ਹੋਰ ਉਹ ਦੇਖ ਤਾਂ ਸਹੀ ਉੱਥੇ।
ਦਸ ਟਰਾਲੀ ਨਹੀਂ ਪੈਂਦੀਆਂ,
ਹੂੰ,
ਕਿਹਨੇ ਕਿਹਾ ਦਸ ਟਰਾਲੀਆਂ ਪੈਣਗੀਆਂ?
ਘੱਟ ਹੀ ਪੈਣਗੀਆਂ,
ਤਿੰਨ ਚਾਰ ਪੈਣੀਆਂ ਟਰਾਲੀਆਂ ਬਸ।
ਅੰਕਲ ਨੂੰ ਪੁੱਛੋ। ਚਾਰ ਪੰਜ।
ਵੱਧ ਤੋਂ ਵੱਧ ਪੰਜ।
ਦਮਨ ਨੂੰ ਤਾਂ ਪੂਰਾ ਆਈਡੀਆ, ਐਕਸਪੀਰੀਅੰਸ ਦਮਨ ਨੂੰ ਪੂਰਾ ਤਗੜਾ।
ਮੈਂ ਰਹੀ ਆ ਨਾ ਦਿਹਾੜੀ ਕਰਦੀ ਰਹੀ ਆ, ਮੈਂ ਮੈਨੂੰ ਹੁੰਦਾ ਹੈ।
ਦਮਨ ਕਿਹਾ ਕੰਮ ਕਰ ਮਿੱਟੀ ਟਰਾਲੀਆਂ ਢੋਂਦੀ ਹੁੰਦੀ ਸੀ।
ਛੇ ਵੱਜ ਕੇ ਅੱਠ ਮਿੰਟ ਹੋ ਗਏ ਨੇ।
ਆਹ ਕੀ ਜੁਗਾੜ
ਮੰਮਾ, ਫਿਰ ਤੁਹਾਨੂੰ ਭਾਜੜਾਂ ਪੈ ਜਾਣਗੀਆਂ ਜਦੋਂ ਬੱਸ ਆ ਗਈ ਨਾ।
ਲਿਆ ਚੱਲੀਏ। ਕਿੰਨੇ?
ਅੱਠ ਮਿੰਟ।
ਦਸ ਤੇ ਚੱਲਾਂਗੇ ਆਪਾਂ, ਬਾਰਾਂ ਤੇ
ਤੇਰੀ ਮੰਮੀ ਨਾ ਤੇ ਓਲੰਪਿਕ ਖੇਡ ਕੇ ਆਈ ਏ, ਉਹ ਦੌੜ ਦੌੜ ਲਾਣੀਆਂ ਆਉਂਦੀਆਂ, ਵੇਖੀ।
ਨਾ ਦੌੜਾ ਨਹੀਂ, ਮੇਰੇ ਤਾਂ ਅੱਗੇ ਲੱਤਾਂ ਦੁਖਦੀਆਂ।
ਐ ਆਓਗੇ ਨਾ ਬੱਸ, ਕੁੰਡਾ ਫੜ ਲਿਓ।
ਉਦੋਂ ਨਹੀਂ ਤੇ ਛੇ ਵੀਹ ਤੇ ਆਈ ਸੀ ਨਾ, ਹਨਾ?
ਹਾਂ,
ਛੇ ਵੀਹ ਤੇ ਆਈ ਸੀ।
ਉਹੀ ਆਉਣੀ, ਉਹ ਭਾਈ ਸਾਊ ਉਹਨੇ ਇੱਥੇ ਰੋਕ ਲੈਣੀ।
ਤੇ ਗਗਨ ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਸਾਊ ਤੇ ਫਿਰ ਪਤਾ ਲੱਗ ਜੂ ਜੇ ਲੰਘ ਗਈ ਮੁੜ ਕੇ ਨਹੀਂ ਆਉਣੀ ਕੋਈ ਮੁੜ ਕੇ।
ਪੈਸੇ ਦਿਖਾ ਦਿਓ, ਪੈਸੇ ਉਹਨੂੰ ਦੂਰੋਂ ਹੀ ਕਿ ਪੈਸੇ ਦੇਵਾਂਗੇ, ਆਧਾਰ ਕਾਰਡ
ਹਾਂਜੀ, ਆਧਾਰ ਕਾਰਡ ਹੈ ਨਹੀਂ, ਪੈਸੇ
ਪੈਸਾ
ਨਹੀਂ ਦਿੰਦੇ।
ਨਹੀਂ ਕਵਾਂਗੇ, ਆਧਾਰ ਕਾਰਡ ਹੈ ਨਹੀਂ, ਪੈਸੇ ਨਹੀਂ।
ਪੈਸਾ।
ਫਤਿਹ ਕਿੱਥੇ ਆ? ਅੱਛਾ, ਗੁਰਦੁਆਰਾ ਸਾਹਿਬ। ਉਹ ਘਰ ਨਾ ਸਾਡੇ ਮਗਰੋਂ ਸ਼ੁਰੂ ਹੋਇਆ ਸੀ, ਉਹ ਸਾਹਮਣੇ ਤੁਹਾਨੂੰ ਪਤਾ ਨਹੀਂ ਕੈਮਰੇ ਦਿਖਦਾ ਹੋਣਾ ਕਿ ਨਹੀਂ, ਉਹ ਕੰਪਲੀਟ ਹੋ ਗਿਆ। ਸਾਡਾ ਤੇ ਹੈਗਾ ਸੀ ਡੇਢ ਕੁ ਕਿੱਲੇ ਚ ਹੀ, ਇਹ ਹਜੇ ਕੰਪਲੀਟ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ। ਡੇਢ ਕਿੱਲਾ ਕਿਤੇ ਥੋੜਾ ਨਹੀਂ ਹੁੰਦਾ, ਡੇਢ ਕਿੱਲੇ ਦੇ ਵਿੱਚ ਇਹ ਬਣਿਆ ਹੋਇਆ ਤੇ ਕੰਪਲੀਟ ਹੀ ਨਹੀਂ ਹੋ ਰਿਹਾ।
ਡੇਢ ਵਿੱਘੇ ਤੇ ਨਾ ਹੋਵੇ ਝੀਲ।
ਡੇਢ ਵੀ।
ਉਹ ਮੈਂ ਮਜ਼ਾਕ ਕਰਨ ਡਈ ਆ ਕਿ ਡੇਢ ਕਿੱਲੇ 'ਚ ਹੀ ਜਿਹੜਾ ਹਜੇ ਤੱਕ ਕੰਪਲੀਟ ਨਹੀਂ ਹੋਇਆ, ਛੋਟਾ ਤੇ ਕੰਪਲੀਟ ਹੋ ਗਿਆ, ਇਹ ਐਡਾ ਵੱਡਾ ਘਰ ਸੀ।
ਅੱਛਾ, ਲੱਗੇ ਵੀ ਤਾਂ ਫਿਰ ਪਿੱਛੋਂ ਨੇ।
ਸੜਨ ਦੀ ਸਮੈਲ ਕਿੱਥੋਂ ਆ ਰਹੀ ਹੈ?
ਨਹੀਂ ਨਹੀਂ, ਉਹ ਪਿੱਛੋਂ ਲੱਗੇ ਹਨ।
ਉਹ ਪਲਾਸਟਿਕ ਪਲੂਸਟਿਕ ਦਾ
ਇਹ ਕੀ ਹੈ ਨੀਤ? ਆਹ ਕੀ ਹੈ?
ਉਹ ਗਾਈਆਂ ਮੱਝਾਂ ਬੰਨਣ ਵਾਸਤੇ।
ਆਹੋ,
ਨਵਾਂ ਨੂੰ ਵਾਸਤੇ ਨਾ ਹੋਵੇ ਤੇ ਉੱਤੋਂ ਫੜ ਲੈਂਦੇ ਨੇ ਲੱਗ ਗਿਆ।
ਚੱਲ ਸਾਡੇ ਭੈਣ ਭਰਾਵਾਂ ਨੇ ਆਪੇ ਦੱਸ ਦੇਣਾ ਕੀ ਹੈ, ਸਾਨੂੰ ਤਾਂ ਪਤਾ ਨਹੀਂ। ਇਹ ਕੀ ਵੈਸੇ ਐਂ ਲੱਗਦਾ ਟੰਗਣ ਟੁੰਗਣ ਵਾਸਤੇ ਨੇ,
ਕਹਿ ਤੇ ਰਹੀ ਹਾਂ ਗਾਈਆਂ ਮੱਝਾਂ ਟੰਗਣ ਵਾਸਤੇ।
ਜਿਹੜਾ ਬਾਲਾ ਸਿੰਗੜ ਦਾ ਇਹਦਾ ਹਨਾ ਨਹੀਂ ਤੇ
ਆਉਣ ਵਾਲੀ ਆ ਬਸ ਵੀ ਮਿੱਤਰੋ।
ਮੈਨੂੰ ਵੀ ਵਾਈਬ ਜੀ ਆ ਰਹੀ ਹੈ।
ਆਵੇ ਆ ਗਿਆ ਛੋਟਾ। ਲਓ ਕੋਈ ਮਿੱਤਰੋ, ਫਿਰ ਚੱਲੀਏ ਆਪਾਂ।
ਇਹ ਇਹ
ਜਿਹੜੇ ਟਾਈਮ ਅਸੀਂ ਜਾਂਦੇ ਹਾਂ ਅੱਡੇ ਤੇ ਹੁੰਦਾ ਵੀ ਨਹੀਂ ਗਗਨ ਕੋਈ।
ਉਹ ਆ ਗਈ, ਉਹ ਉਹ ਆ ਗਈ।
ਹਾਏ ਟਰੈਕਟਰ ਹੈ।
ਹੁਣ ਉਹਨੂੰ ਪੁੱਛ ਲੈ ਟਰਾਲੀ ਵਾਲੇ ਨੂੰ।
ਇਹਨੂੰ ਕਹਾਂ ਵੀ ਇੱਕ ਟਰਾਲੀ ਉਰੇ ਸੁੱਟ ਜਾ।
ਨਹੀਂ ਸੈੱਟ ਨਹੀਂ ਜਾ ਕੇ ਮਿੱਟੀ ਪਾ ਦੋਗੇ ਇੱਥੇ।
ਅਗਲਾ ਨਾ ਟਰੈਕਟਰ ਤੋਂ ਲੱਥ ਕੇ ਤੇਰੇ ਜੁੱਤੀਆਂ ਹੀ ਫੇਰੂ ਪਹਿਲਾਂ, ਫੇਰ ਸੁੱਟੂਗਾ।
ਲੈ, ਉਹ ਸਪੀਡ ਚ ਆ ਰਿਹਾ, ਉਹ ਨਹੀਂ ਰੋਕਦਾ ਹੈਗਾ।
ਉਹਨੂੰ ਵੀ ਸਪੀਡ ਝਰਕਾਈਆਂ, ਬ੍ਰੇਕਾਂ ਮਰਵਾਈਆਂ ਸੀ ਤੂੰ। ਉਹਨੂੰ ਵੀ ਮੈਂ ਕਿਹਾ ਪੂਰੀ ਸਪੀਡ ਦੇ ਵਿੱਚ ਬ੍ਰੇਕਾਂ ਮਰਵਾਈਆਂ ਤੂੰ।
ਮੈਂ ਕਹਿੰਦਾ ਤੁਸੀਂ ਅੱਡੇ ਅੱਡੇ ਤੇ ਛੱਡ ਦਿਓ ਥਾਂ ਥਾਂ।
ਨਹੀਂ ਤੇ ਵੀਰੇ ਹੁਣੀ ਉੱਥੇ ਗਏ ਨਾਨੀ ਤੇ ਉਹ ਵੀਰਾ ਲੈ ਆਈ ਜਾ ਕੇ ਦੋਨਾਂ ਨੂੰ।
ਚੱਲ ਚੱਲੀਏ ਅੱਡੇ ਤੇ ਚੱਲੀਏ।
ਚੰਗਾ ਮੇਰਾ ਪੁੱਤ,
ਚਲੋ ਜੀ, ਅਸੀਂ ਬਾਜ਼ਾਰ ਜਾਈਏ, ਆ ਕੇ
ਲਿਆਉਣ ਨੂੰ ਫਿਰ
ਪੁੱਤ
ਮਿਲਦੇ
ਜਵਾਕ ਨਹੀਂ ਉਹਨੂੰ
ਨਾਨੀ ਤੋਂ ਕਿਤੇ ਰੋਡ ਨਾ ਨਾ ਕ੍ਰੋਸ ਹੋਵੇ।
ਆ ਤੁਹਾਨੂੰ। ਚਲੋ ਬਾਜ਼ਾਰ ਚੱਲੀਏ।
ਬਜਾ
ਚਲੋ
ਉਹਨਾਂ ਨੂੰ ਜਾ ਲੈਂਦੇ, ਉਹਨਾਂ ਨਾਲ ਤੁਰ
ਟੰਗ ਕੇ ਲੈ ਜਾਓ, ਤੁਰਨਾ ਨਾ ਪਵੇ। ਚਲੋ ਚੱਲੀਏ, ਛੇ ਗਿਆਰਾਂ ਹੋ ਗਏ ਨੇ।
ਮੁੱਦੇ ਹੋ ਗਏ। ਨਹੀਂ ਰੋਕ ਲੂਗਾ ਭਾਈ, ਰੋਕ ਲੂਗਾ ਇੱਥੇ,
ਜੇ ਬੱਸ।
ਇੱਥੇ ਹੀ ਰੋਕ ਲੈਣੀ ਨਹੀਂ ਤੇ ਭਾਈ ਨੇ ਦੇਖੀ
ਇੱਥੇ ਹੀ ਖੜ।
ਅੱਛਾ,
ਅੱਜ ਨਾ ਰੁਕੀ ਤਾਂ ਨਾ ਅਸੀਂ ਨਾ ਜਾਵਾਂਗੇ।
ਆ ਨਾ ਰੁਕੀ ਤੇ ਨਾ ਜਾਵਾਂਗੇ ਫਿਰ, ਏਡੀ ਕਿੱਡੀ ਗੱਲ।
ਹਮ, ਅੱਜ ਅੱਜ ਫਿਰ ਚੈਲੰਜ ਆ।
ਨਿਕਲ ਆਈਆਂ ਤੇ
ਬੰਦ ਕਰ ਦੇ। ਸੁਸੂ ਕਰ ਦੇ, ਸੁਸੂ ਕਰ ਦੇ, ਬ੍ਰੇਕ ਥੱਲੇ ਕਰ।
ਸੁਸੂ ਕਰਦੇ।
ਰਾਜੇ ਵਰਗੇ ਮੁੰਡੇ ਦਾ ਕਹਿੰਦੇ
ਆ ਤੁਹਾਡਾ ਭਤੀਜਾ ਹੈਗਾ ਦਸ ਸਾਲ ਦਾ, ਇੱਥੇ ਪੜ੍ਹਦਾ, ਉਹਨੂੰ ਲੈ ਨਾਲ। ਮੈਂ ਕਿਹਾ ਨਾ ਸਰ, ਉਹਦਾ ਪੇਪਰ ਹੈ, ਮੈਂ ਕਿਹਾ ਉਹਨੂੰ ਕਿਹਾ ਕਿੱਥੇ ਲੈ ਕੇ
ਹੂੰ
ਕਿੱਥੇ ਲੈ ਜਾਓ, ਕਿੱਥੇ ਲੈ ਜਾਓ?
ਜਾਵਾਂਗੇ। ਉਹ ਬਹੁਤ ਪੜ੍ਹਾਈ ਬਹੁਤ ਕਰਦਾ ਹੈਗਾ।
ਮਲੋਟਾ।
ਕਿਹਨੂੰ ਡਈ ਸਲੂਟ ਮਾਰਨ?
ਅੱਛਾ, ਮਲੋਲਾ
ਭੇਜ ਦਿਓ ਜੋਤ ਨੂੰ। ਹਾਂ, ਬੱਸ ਦੀ ਵੇਟ ਕਰੀ ਜਾਂਦੇ, ਆ ਨਹੀਂ ਰਹੀ।
ਵੜਦੀ ਅੱਜ ਫਿਰ ਇਹਨੂੰ, ਵੜਦੀ ਹੈ ਫਿਰ, ਵੱਢਦੀ ਅੱਜ ਫਿਰ।
ਅੱਜ ਤੇ ਹੋਟ ਟੌਪ ਸੀ ਸਾਡੀ ਬੱਸ, ਇਹ ਤੇ ਬਹਿ ਕੇ ਜਾਂਦੇ ਆ, ਐ ਝੂਟੇ ਲੈਂਦੇ ਜਾਵਾਂਗੇ। ਹੈਂ।
ਬੰਦ।
ਐਵੇਂ ਮਿੱਟੀ ਨਹੀਂ ਪੈਣੀ ਉੱਤੇ।
ਹੋਰ ਉਹ ਮੁੰਡਾ ਵੇਖਣ ਲੱਗ ਗਿਆ।
ਗਗਨ ਗਗਨ ਨੇ ਕਰਤਾ ਹੀ ਗਾਣ। ਗਗਨ ਨੂੰ ਮੈਂ ਕਿਹਾ ਬੱਸ ਨੂੰ
ਮੈਂ ਮੈਂ ਪ੍ਰੈਕਟਿਸ ਕਰਨ ਲੱਗੀ, ਹੱਥ ਆਇਆ ਦੇਣਾ, ਉਹ ਦੋ ਗੱਡੀਆਂ ਆਉਂਦੀਆਂ, ਉਹਨਾਂ ਨੂੰ ਦਿੱਤਾ ਗਿਆ। ਉਹ ਵੇਖਣ ਦੇ ਹੀ ਕਹਿਣਗੇ ਕੀ ਸ਼ਦਾ ਕੁੱਟਦੀਆਂ, ਕੋਈ ਕਹਿੰਦਾ ਹੋਣਾ ਵੀ ਹਾਂ ਵੀ ਇਹ ਭੈਣਾਂ ਬੁਟੀਕ ਤੋਂ ਬਿਲੋਂਗ ਕਰਦੀਆਂ ਨੇ, ਸਿਸਟਰ ਬੁਟੀਕ ਤੋਂ।
ਉਹ ਕਹਿੰਦੇ ਹੋਣੇ ਕੋਈ ਸ਼ਦੈਣ ਹੈ। ਇਹ ਭੈਣਾਂ ਦੇ ਬੁਟੀਕ ਵਾਲੀਆਂ ਨੇ। ਬੁਟੀਕ ਗੰਦਾ,
ਉਹ ਹੌਲੀ।
ਬੁਟੀਕ ਦਾ ਟੈਂਕ ਸਿਹਾਰੀ ਗੰਦੀ ਹੋ ਗਈ।
ਨਹੀਂ।
ਟੈਂਕ ਸਿਹਾਰੀ ਉਹ ਤੇ ਗੰਦੀ ਹੋਈ, ਉਹਨੂੰ ਸਾਫ਼ ਕਰੋ।
ਹੂੰ।
ਟੈਂਕ ਸਿਹਾਰੀ ਤੇ ਬੱਬੇ ਨੇ ਜਿਹੜਾ
ਅਮਨ ਅਮਨ ਦੇ ਆਉਣ ਤੋਂ ਪਹਿਲਾਂ ਤਾਂ ਅਮਨ ਕਟਵਾ ਕੇ ਤੁਹਾਨੂੰ ਤੇ ਗਗਨ ਲੈਂਦੇ।
ਵਾਕਈ ਉੱਤੇ ਵੇਖ ਲਓ, ਕੱਲੀ ਦਾ ਨੰਬਰ ਪਾ ਰੱਖਿਆ ਨਾ।
ਅੱਗੇ ਤੋਂ ਨੀ ਜ਼ਿੰਦਗੀ 'ਚ ਜਾਂਦੀ, ਅੱਗੇ ਤੋਂ ਨਹੀਂ ਜਾਂਦੀ।
ਗਲਤ ਗੱਲ ਨਾ, ਗਲਤ ਗੱਲ ਨਾ।
ਆ ਵੇਖੋ ਮਿੱਤਰੋ, ਇੱਕ ਉਹ ਟਾਈਮ ਸੀ ਜਦੋਂ ਤਿੰਨਾਂ ਨੇ ਸ਼ੁਰੂ ਕੰਮ ਕੀਤਾ, ਅੱਜ ਉਹ ਤੇ ਕੱਲੀ ਅਮਨ ਦਾ ਨਾਂ ਵੇਖੋ, ਸਾਡੇ ਨਾਲ ਧੋਖਾ ਕੀਤਾ ਗਿਆ।
ਤੁਹਾਡੇ ਕਿਹੜਾ ਨੰਬਰ ਮੁੱਕ ਗਏ? ਸਾਡਾ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਸੰਤਾਲੀ ਨੱਬੇ ਦੋ ਸੌ ਤਿਰਾਸੀ।
ਹਾਂ, ਬਿਆਸੀ ਛੇ ਸੌ ਛਿਆਲੀ ਬਿਆਸੀ ਜ਼ੀਰੋ ਸਤੱਤਰ, ਜੇ ਤੁਸੀਂ ਟਾਈਮ ਦੇ ਸਰਵਿਸ ਚਾਹੁੰਦੇ ਹੋ।
ਨਾ ਨਹੀਂ
ਹਾਂਜੀ, ਮਜ਼ਾਕ ਕਰਦੇ, ਸੀਰੀਅਸ ਨਾ ਲੈ ਜਾਓ ਕਿਤੇ। ਕਈ ਵਿਚਾਰੇ ਪਹਿਲਾਂ ਟੈਨਸ਼ਨ 'ਚ ਬੈਠੇ ਹੋ, ਹੋਰ ਸੀਰੀਅਸ ਲੈ ਲੈਂਦੇ ਨੇ ਫਿਰ ਗੱਲਾਂ ਨੂੰ।
ਮੈਨੂੰ ਤਾਂ ਲੱਗਦਾ ਤੁਹਾਡੀ ਬੱਸ ਆਉਂਦੀ ਵਾਲੀ।
ਨਹੀਂ ਨਹੀਂ, ਆਊਗੀ।
ਗਾਰੰਟੀ ਹੈ। ਨੌ ਅਠਵੰਜਾ ਹੋ ਗਏ, ਨੌ ਅਠਵੰਜਾ ਹੋ ਗਏ।
ਮੇਰੀ ਬੱਸ ਆਏਗੀ, ਮੇਰੀ ਬੱਸ ਆਏਗੀ, ਹੈ ਨਾ ਦਮੂ?
जाना पड़ेगा हमें, अगर आज हम नहीं गए तो काम जो सारा हमारे कस्टमर का वो खराब हो जाएगा, तो हम पागल हो जाएंगे।
ਅੱਜ ਆਏਗੇ।
ਤੇ ਲਓ ਜੀ, ਤੁਸੀਂ ਸਾਨੂੰ ਦੇਖਿਆ ਸੀ ਬੱਸ ਤੇ ਜਾਂਦੇ, ਅਸੀਂ ਬੱਸ ਤੇ ਗਈਆਂ ਸੀ। ਗਗਨ ਅੰਦਰ ਤੁਰ ਗਈ, ਇੱਧਰ ਆ ਜਾ ਖਲੋ। ਅਸੀਂ ਬੱਸ ਤੇ ਗਈਆਂ ਸੀ, ਸਾਢੇ ਛੇ ਵਜੇ ਬੱਸ ਆਈ ਸੀ, ਛੇ ਵੀਹ ਤੇ। ਤੇ ਛੇ ਵੀਹ ਤੇ ਜਾ ਕੇ ਤੇ ਟਾਈਮ ਹੋ ਗਿਆ ਜੀ ਹੁਣ ਅੱਠ ਵਜੇ ਦਾ। ਤੇ ਕਹਿੰਦੇ ਹੁੰਦੇ ਨਾ ਕਿ ਕਦ ਜਾਣਾ ਖਰੇ ਜਾਣਾ ਕਾਹਦੇ ਤੇ ਤੇ ਆਉਣਾ ਅਖਬਾਰਾਂ ਤੇ, ਉਹ ਕੰਮ ਸਾਡਾ ਹੀ, ਜਾਣਾ ਬੱਸ ਤੇ ਤੇ ਆਉਣਾ ਕਾਰਾਂ ਤੇ ਹੈ, ਉਹ ਕੰਮ ਹੋਇਆ ਪਿਆ। ਤੇ ਹੁਣ ਅਸੀਂ ਆਏ ਹਾਂ ਅਵਤਾਰ ਨਾਲ, ਇਸ ਟਾਈਮ ਆਫਿਸ 'ਚੋਂ ਆਏ ਨੇ ਤੇ ਅਸੀਂ ਅੱਠ ਵਜੇ ਘਰੇ ਪਹੁੰਚ ਗਏ ਹਾਂ ਆਪਣੇ ਕੰਮ ਕਰ ਕਰਕੇ। ਡਾਈ ਵਾਲੇ ਥੋੜੇ ਬਹੁਤੇ ਹੋਏ ਨੇ, ਥੋੜੇ ਬਹੁਤੇ ਨਹੀਂ ਹੋਏ, ਕਿਉਂਕਿ ਡਾਈ ਵਾਲਾ ਵੀ ਚਲਾ ਗਿਆ ਸੀ, ਲੇਟ ਬਹੁਤ ਹੋ ਗਏ। ਤੇ ਹੁਣ ਅਸੀਂ ਭੁੱਖ ਬਹੁਤ ਲੱਗੀ, ਰੋਟੀ ਖਾਣੀ ਹੈ, ਰੋਟੀ ਖਾ ਲਈ ਅਸੀਂ। ਪਰਨੀਤ ਨੇ ਲਾਤਾ ਬੁਲਟ,
ਤੇ ਸਾਡੇ ਜਗ੍ਹਾ ਬਣਾਤੀ ਤੇ ਆਪਾਂ ਗੱਡੀ ਲਾ ਦੀ।
ਜਗ੍ਹਾ ਬਣਾਤੀ ਗੱਡੀ ਲਈ।
ਉਹ ਬੱਲੇ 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 ਬੱਲੇ, ਟਰੱਕ ਮੋੜਤਾ।
ਓਹੋ, ਹੈਲੋ,
ਅੱਜ ਲਾਈਟ ਰਸੇ ਕੀ ਹੋਇਆ?
ਹਾਂ,
ਲਾਈਟ ਬੰਦ ਹੋਈ ਜਾਵੇ ਪਰ ਏਸੀ ਚੱਲੀ ਜਾਣ ਸਾਰੇ।
ਲਾਈਟ ਬੰਦ ਹੋਈ ਜੇ ਤੇ ਇਨਵੇਟਰ ਨਹੀਂ, ਫਿਰ ਇਨਵੇ
ਇਨਵੇਟਰ ਹੀ
ਉਹ ਇਨਵੇਟਰ ਓਵਰਲੋਡ ਹੋ ਗਿਆ ਸੀ, ਇਨਵੇਟਰ ਪੂਰਾ।
ਫਰਿੱਜ ਚੱਲਦੀ ਇਨਵੇਟਰ ਤੇ, ਬੰਦ ਕਰਨੀ ਸੀ
ਏਸੀ ਸਾਰੇ ਚੱਲ ਰਹੇ।
ਫੇਰ।
ਉਹ ਲਾਈਟ ਤਾਂ ਗਈ ਨਹੀਂ ਸੀਗੀ, ਪਤਾ ਨਹੀਂ ਕਿਵੇਂ ਓਵਰਲੋਡ ਹੋ ਗਿਆ ਆਪੀ।
ਹਾਂ ਦੱਸ, ਆ ਸਾਈਕਲ ਕਿੱਥੇ ਸੁੱਟਿਆ ਆ?
ਸਹੀ ਹੋ ਗੱਡੀ ਸਾਫ।
ਬੱਚੇ, ਰਾਤ ਨੂੰ ਵਾਸ਼ਰੂਮ ਜਾਣਾ, ਇੱਥੋਂ ਸਾਈਡ ਤੇ ਮਾਰੋ, ਨਾਨੀਆਂ ਦਾਦੀਆਂ ਵਿੱਚ ਡਿੱਗਣਗੀਆਂ।
ਯਾਰ ਹੁਣ ਮੈਂ ਕਿੱਥੇ ਲਾ ਲਾਂ ਹੁਣ ਇਹ?
ਇੱਥੇ ਲਾ ਨਾਲ ਗੱਡੀ ਦੇ, ਇੱਧਰ ਇੱਧਰ ਲਾ ਗੱਡੀ ਨਾਲ।
ਇਹ ਗੱਡੀ ਦੀ ਨਾ ਉਹ ਚਾਬੀ ਪਈ ਹੈ, ਇਹਨੂੰ ਬੰਦ ਕਰ ਦੇ, ਠੀਕ ਹੈ?
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਇਧਰ ਬਾਸੀ ਸਾਹਿਬ ਦੀ ਡਿਊਟੀ ਲਾਈ ਹੋਈ ਆਪਾਂ ਨੇ ਕਿ ਤੁਸੀਂ ਸਵੇਰੇ ਸਵੇਰੇ ਉੱਠ ਕੇ ਗੱਡੀਆਂ ਸਟਾਰਟ ਕਰਨੀਆਂ ਨੇ ਦੋਨੇ, ਤਿੰਨੇ। ਇੱਕ ਆ ਵੀ ਸਾਡੀ ਗੱਡੀ ਖੜੀ ਹੈ। ਤਿੰਨੇ ਗੱਡੀਆਂ ਸਟਾਰਟ ਕਰਕੇ ਇਹਨਾਂ ਤੇ ਕੱਪੜਾ ਫੇਰਨਾ। ਕੱਲ ਅਵਤਾਰ ਸਾਰੀਆਂ ਗੱਡੀਆਂ ਐਨ ਵਾਸ਼ ਕਰਾ ਲਿਆਏ ਨੇ। ਅਵਤਾਰ, ਆਹ ਜ਼ਿਆਦਾ ਵਾਈਟ ਲੱਗਦੀ ਏ, ਇਹ ਜ਼ਿਆਦਾ ਵਾਈਟ ਲੱਗਦੀ ਹੈ, ਆਹ ਘੱਟ ਲੱਗਦੀ ਹੈ। ਕਾਤੋਂ?
ਅੰਦਰ ਹੋਣਾ ਤਾਂ ਫਰਕ।
ਹਾਂ ਯਾਰ, ਆਹ ਚੀਜ਼ ਤਾਂ ਮੈਂ ਅੱਜ ਦੇਖੀ ਆ ਤਾਂ ਬੜੀ ਸੋਹਣੀ ਲੱਗ ਰਹੀ ਆ ਆਹ ਚੀਜ਼। ਇਹ ਲਵਾਇਆ ਹੋਇਆ ਕਾਲਾ ਕੁਛ ਉੱਤੇ ਹੈਂ?
ਨਹੀਂ ਨਹੀਂ, ਪਿੱਛੋਂ ਹੀ ਹੈ ਕੰਪਨੀ ਵੱਲੋਂ।
ਬਹੁਤ ਸੋਹਣਾ ਲੱਗ ਰਿਹਾ ਤਾਂ। ਮੈਂ ਤਾਂ ਕਦੇ ਧਿਆਨ ਨਾਲ ਵੇਖਿਆ ਹੀ ਨਹੀਂ ਆਪਣੀਆਂ ਗੱਡੀਆਂ। ਲਓ ਜੀ, ਬਾਕੀ ਦੱਸਿਓ ਕਿ ਕਿਹੜੀ ਜ਼ਿਆਦਾ ਸੋਹਣੀ ਲੱਗਦੀ। ਫਤਿਹ ਨੇ ਤਾਂ ਕਹਿਣਾ ਆਹ ਸੋਹਣੀ ਲੱਗਦੀ ਜ਼ਿਆਦਾ। ਫਤਿਹ ਨੂੰ ਕੁਲਵਿੰਦਰ ਪਾਪਾ ਦੀ ਗੱਡੀ ਬਹੁਤ ਪਸੰਦ ਹੈ ਤੇ ਅਵਤਾਰ ਪਾਪਾ ਦੀ ਹੈਂ ਪਾਪਾ ਵੀ ਹਾਂ ਬਹੁਤ ਪਸੰਦ ਆ।
ਇਹਦੇ ਪਾਪਾ ਹੀ ਬਹੁਤ ਪਸੰਦ ਆ।
ਕਹਿੰਦਾ ਮੇਰਾ ਕੁਲਵਿੰਦਰ ਪਾਪਾ, ਮੇਰਾ ਕੁਲਵਿੰਦਰ ਪਾਪਾ, ਮੇਰੇ ਕੁਲਵਿੰਦਰ ਪਾਪਾ ਦਾ ਕਮਰਾ ਕਹਿੰਦਾ ਬਹੁਤ ਖਰਾਬ ਹੈ, ਬਹੁਤ ਜ਼ਿਆਦਾ। ਆਹ ਮਾਰ ਕੇ ਵਿੱਚ ਕੰਮ ਖਰਾਬ ਕੀਤਾ ਹੋਇਆ।
ਮੰਜਾ ਡਿੱਗ ਪਿਆ, ਸ਼ੁਕਰ ਮਨਾ ਕਿ ਉੱਤੇ ਸ਼ੀਸ਼ੇ 'ਚ ਡਿੱਗਿਆ।
ਹਾਂ, ਮੰਜਾ ਨਾਲ ਹੀ ਖੜਾ ਕਰ ਦਿੰਦੇ ਨੇ, ਉੱਥੋਂ ਡਿੱਗਣਾ ਹੀ ਹੈ।
ਜੇ ਸ਼ੀਸ਼ੇ ਜੇ ਸ਼ੀਸ਼ੇ ਲਵਾਇਆ ਹੁੰਦਾ ਫਿਰ ਸਾਰਾ ਸ਼ੀਸ਼ਾ ਬਦਲਣਾ ਪੈਣਾ ਸੀ।
ਹੋਰ ਹੂੰ ਗੱਡੀਆਂ ਦੋਨੇ ਬਾਹਰ ਕੱਢਤੀਆਂ ਕਿਉਂਕਿ ਆਹ ਗੱਡੀ ਧਵਾ ਕੇ ਲਿਆਂਦੀ ਹੈ ਤੇ ਇਹ ਕਹਿੰਦੇ ਅੰਦਰ ਲਾਣੀ ਤੇ ਦੂਜੀ ਅਵਤਾਰ ਲੈ ਕੇ ਜਾਂਦੇ ਰੋਜ਼, ਉਹ ਕਹਿੰਦੇ ਬਾਹਰ ਲਾਣੀ ਹੈ।
ਬਾਲਟੀ ਚੈੱਕ ਕਿੱਥੋਂ
ਉਹ ਪਹਿਲਾਂ ਵੀ ਉੱਥੇ ਹੀ ਪਈ ਸੀ ਬਾਲਟੀ। ਆਹ ਬਾਲਟੀ ਹੈ ਕਿ ਗਾਂ ਉੱਥੇ ਕਿਤੇ ਬਹੁਤ ਵੱਡਾ ਵੱਡੀ ਚੀਜ਼ ਲੱਗੀ ਹੋਈ ਹੈ। ਚਲੋ ਹੋਰ ਅੱਗੇ ਕਰ ਦੋ, ਹੋਰ ਅੱਗੇ ਕਰ ਦੋ,
ਦੇਖ ਲਓ, ਬਾਲਟੀ ਚੱਕ ਕੇ ਉਹ ਕਿਹੜਾ
ਆਉਣ ਦੋ ਬਸ। ਇੱਕ ਮਿੰਟ, ਹੋਰ ਅੱਗੇ ਕਰੋ ਥੋੜੀ ਜੀ, ਪੌੜੀ 'ਚ ਨਾ ਮਾਰ ਦਿਓ ਕਿਤੇ। ਲਓ ਜੀ, ਗੱਡੀਆਂ ਗੁੱਡੀਆਂ ਤਾਰ ਬਾਹਰ ਕੱਢ ਕੇ ਫ੍ਰੀ ਹੋ ਗਏ, ਆਫਿਸ ਜਾਣ ਦੀ ਤਿਆਰੀ ਵੀ ਹੋ ਗਈ। ਬੂਹਾ ਬੰਦ ਕਰਿਓ ਮਾੜੇ, ਤੁਹਾਡਾ ਮੂੰਹ ਨਹੀਂ ਦਿਖਦਾ। ਤੁਹਾਡੀ ਮੈਂ ਮੈਂ ਗੱਲ ਕਰਾਦਾ ਭੈਣ ਭਰਾਵਾਂ ਨਾਲ, ਕਿਉਂਕਿ ਭੈਣ ਭਰਾ ਕਾਫੀ ਸਵਾਲ ਪੁੱਛਣ ਦੇ। ਇੱਕ ਤਾਂ ਆਪਣੇ ਘਰ ਦੇ ਰਿਲੇਟਡ ਉਹ ਵੀ ਵੀਡੀਓ ਆਪਾਂ ਨੇ ਸ਼ੂਟ ਕਰਨੀ ਹੈ ਕਿ ਕਿੰਨੇ ਫੁੱਟ 'ਚ ਬਣਿਆ, ਤੇ ਹੁਣ ਕੁਛ ਅਵਤਾਰ ਸਮਾਨ ਲੈ ਕੇ ਆਏ ਨੇ, ਤੁਹਾਨੂੰ ਉਹਨਾਂ ਬਾਰੇ ਜਾਣਕਾਰੀ ਦੇਣਗੇ।
ਹੂੰ ਹੂੰ ਕਿੱਥੇ ਨਹੀਂ ਜਾ ਰਿਹਾ, ਇੰਨਾ ਭਾਰੀ ਹੈ ਇਹ।
ਇਹ ਲਿਆਏ ਕੀ ਉਹ
ਕੀ ਹੈ ਕੀ ਇਹ 'ਚ?
ਇਹ ਇਹ ਹੈ ਜੀ ਸਾਡੇ ਘਰ ਦੀ ਵਾਇਰਿੰਗ।
ਇੰਨਾ ਯਾਰ, ਇੰਨਾ ਭਾਰਾ ਕੀ ਲਿਆਏ ਹੋ? ਮੈਨੂੰ ਲੱਗਦਾ ਘਰ ਤੇ ਛੋਟਾ ਜਿਹਾ।
ਦੋ ਬੰਦੇ ਬੰਦਾ ਤਗੜਾ ਚਾਹੀਦਾ ਚੱਕਣ ਵਾਸਤੇ ਨੂੰ।
ਲਿਆਓ, ਮੈਂ ਤਗੜਾ ਹੀ ਆ ਕਿ।
ਆ ਜਾ, ਚੱਕ ਕੇ ਦਿਖਾ ਤੈਨੂੰ।
ਮੈਂ ਤਗੜਾ ਹੀ ਆ ਕਹਿੰਦੀ।
ਫਤਿਹ ਸਿੰਘ ਤਗੜਾ ਤਗੜਾ ਹੈ ਫਤਿਹ,
ਹਾਂ, ਫਤਿਹ ਵੀ ਤਗੜਾ, ਦੇਖ ਲੈਨੇ ਕਿਹੜਾ ਚੱਕਦਾ।
ਦੇਖ
ਦੇਖੋ, ਸਾਡੇ ਘਰ ਕੋਈ ਚੀਜ਼ ਆਉਂਦੀ ਉਹ ਮਜ਼ਾਕ ਹੀ ਬਣ ਜਾਂਦੀ ਹੈ।
ਯਾਰ, ਤਿਲਕ ਰਿਹਾ ਨਾ ਇੱਥੋਂ ਕੁਛ, ਗ੍ਰਿਪ ਚਾਹੀਦੀ ਹੈ ਹੈਂਡ ਦੀ।
ਚੱਲ ਤੂੰ ਗ੍ਰਿਪ ਲੈ ਲੋ। ਹਾਂ,
ਬਸ ਬਣ ਗਈ ਗ੍ਰਿਪ। ਅਵਤਾਰ ਯਾਰ ਬਹੁਤ ਇੰਨੀਆਂ ਤਾਰਾਂ ਲੱਗ ਜਾਣੀਆਂ ਨੇ।
ਨਾ ਯਾਰ, ਭਾਰੀ ਹੈ।
ਤੇ ਲਓ ਜੀ, ਕੱਲ ਸਾਨੂੰ ਇਲੈਕਟ੍ਰੀਸ਼ੀਅਨ ਨੇ ਕਿਹਾ ਸੀ, ਡਾਊਨ ਸੀਲਿੰਗ ਦਾ ਕੰਮ ਕਰਾ ਰਹੇ ਸੀਗੇ ਤੇ ਇਲੈਕਟ੍ਰੀਸ਼ੀਅਨ ਨੂੰ ਕਿਹਾ ਕਿ ਐਂ ਕਰਕੇ ਆ ਜਿਹੜਾ ਸੁੱਚ ਆ ਉੱਪਰ ਜੇ ਹੈ, ਉਹ ਕਹਿੰਦਾ ਇੱਥੇ ਹੀ ਕਰਾ ਰਹੇ ਹੋ।
ਸੁੱਚ
ਇੱਕ ਨਾ ਸੁੱਚਾਂ ਉੱਪਰ ਨੇ ਕਾਫੀ,
ਉਹ ਕਾਹਦੇ ਵਾਸਤੇ ਛੱਡੀਆਂ ਨੇ?
ਉਹ ਪਤਾ ਨਹੀਂ ਉਹਨੇ ਕਾਹਦੇ ਵਾਸਤੇ ਛੱਡੀਆਂ ਨੇ, ਪਤਾ ਉਹ ਕੈਮਰੇ ਕੂਮਰੇ ਵਾਸਤੇ ਸਾਰਾ ਕੁਝ ਸੀਗਾ ਸੈਟਅਪ ਜਿਹਾ।
ਹੂੰ।
ਤੇ ਉਹ ਕਹਿੰਦਾ ਵੀ ਇਹ ਉੱਤੇ ਛੱਡੀਆਂ ਨੇ। ਤੇ ਮੈਂ ਕਿਹਾ, ਕਹਿੰਦਾ ਕੀ ਕਰਾ ਰਹੇ ਹੋ? ਮੈਂ ਕਿਹਾ ਡਾਊਨ ਸੀਲਿੰਗ। ਕਹਿੰਦਾ ਡਾਊਨ ਸੀਲਿੰਗ ਨਾ ਕਰਾਇਓ, ਕਹਿੰਦਾ ਪਹਿਲਾਂ ਸਾਡੀ ਵਾਇਰਿੰਗ ਕਰ ਲੈਣ ਦਿਓ ਸਾਨੂੰ। ਮੈਂ ਕਿਹਾ ਆ ਜਾਓ ਵਾਇਰਿੰਗ ਕਰ।
ਬਾਅਦ
ਫਿਰ ਉਹਨੇ ਵਾਇਰਿੰਗ ਦਾ ਸਮਾਨ ਲਿਖਾਇਆ,
ਜਿਹੜਾ ਤੁਸੀਂ ਹੁਣ ਝੋਲਾ ਦੇਖਿਆ ਐਡਾ ਵੱਡਾ ਪੂਰਾ ਥੈਲਾ ਭਰਿਆ ਹੋਇਆ।
ਜਿਹੜਾ ਆਹ ਦੇਖ ਰਿਹਾ ਥੈਲਾ ਦੇਖ ਰਹੇ ਹੋ, ਤੇ ਆਹ ਕੁਛ ਇਹਦੇ ਵਿੱਚ ਕੈਮਰੇ ਦੀ ਹੋਣਗੀਆਂ ਤਾਰਾਂ, ਤੇ ਕੋਈ ਇੱਕ ਤਾਰ ਮੇਰੇ ਖਿਆਲ ਉਹਦੀ ਆ ਕੇਬਲ ਦੀ। ਮੈਂ ਕੇਬਲ ਕੂਬਲ ਅੱਜ ਕੱਲ੍ਹ ਕੌਣ ਦੇਖਦਾ,
ਡਿਸ਼ ਚਲੋ ਲਵਾ ਸਕਦੇ ਆਪਾਂ, ਵੈਸੇ ਤਾਂ ਅੱਜ ਕੱਲ੍ਹ YouTube ਆ ਗਿਆ।
ਡਿਸ਼ ਦਾ ਵੀ। ਹਾਂ, ਤੇ ਦੁਕਾਨ ਤੇ ਗਏ ਤੇ ਦੁਕਾਨ ਤੇ ਜਾ ਕੇ ਚਲੋ ਮੈਂ ਪਰਚੀ ਦਿਖਾਈ, ਮੈਂ ਕਿਹਾ ਆਹ ਸਮਾਨ ਲੈਣਾ, ਠੀਕ ਹੈ, ਤੇ ਸਾਰਾ ਕੁਝ ਹੋ ਗਿਆ।
ਹੂੰ।
ਚਲੋ ਉਹਨਾਂ ਨੇ ਕਿਹਾ ਵੀ ਆ ਚੱਕ ਕੇ, ਮੇਰਾ ਅੰਦਾਜ਼ਾ ਸੀਗਾ ਵੀ ਦਸ ਪੰਦਰਾਂ ਹਜ਼ਾਰ ਦੀ ਆਊਗੀ ਹੈਂ, ਤੇ ਆਹ ਘਰ ਦੀ ਜਿਹੜੀ ਸਾਰੀ ਵਾਇਰਿੰਗ ਹੈ ਜੀ, ਜਦੋਂ ਟੋਟਲ ਕੀਤਾ ਤਾਂ ਬਵੰਜਾ ਹਜ਼ਾਰ ਰੁਪਏ ਦੀ ਵਾਇਰਿੰਗ ਆਈ ਹੈ ਜੀ, ਬਵੰਜਾ ਹਜ਼ਾਰ ਰੁਪਏ ਦੀ।
ਤੁਸੀਂ ਮੈਨੂੰ ਕਾਹਤੋਂ ਪੰਜਾਹ ਕਿਹਾ ਫਿਰ?
ਹਾਂ, ਉਹ ਚਲੋ ਪੰਜਾਹ ਮਤਲਬ ਅੰਦਾਜ਼ਾ ਇੰਨਾ ਸੀਗਾ।
ਮੈਨੂੰ ਕੱਲ੍ਹ ਦੇ ਕਹਿ ਰਹੇ ਪੰਜਾਹ। ਮੈਨੂੰ ਤਾਂ ਜਦੋਂ ਮੈਂ ਨਾ ਦੱਸਿਆ, ਕਹਿੰਦੇ ਬਵੰਜਾ ਹਜ਼ਾਰ ਦੀ ਵਾਇਰਿੰਗ ਹੀ ਆਈ ਹੈ, ਹਜੇ ਜਿਹੜੇ ਆਪਣੇ ਬੋਰਡ ਲੱਗਣੇ ਨੇ ਸਵਿੱਚ ਸੁੱਚ ਉਹ ਤਾਂ ਅਲੱਗ ਨੇ, ਹਨਾ। ਤੇ ਜਦੋਂ ਕਹਿੰਦੇ ਹੁੰਦੇ ਨਾ ਮਾਂ ਪਿਓ ਦੇ ਆਪਾਂ, ਜਦੋਂ ਮਾਂ ਪਿਓ ਘਰ ਬਣਾਉਂਦੇ ਨੇ ਤਾਂ ਬੱਚੇ ਬਹਿ ਜਾਂਦੇ, ਉਹ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਜਦੋਂ ਆਪਾਂ ਮਾਂ ਪਿਓ ਬਣਦੇ ਹਾਂ, ਆਪਾਂ ਉਹ ਚੀਜ਼ ਘਰ ਬਣਾਉਂਦੇ ਹਾਂ, ਆਪਾਂ ਨੂੰ ਫਿਰ ਚੀਜ਼ਾਂ ਦਾ ਅਹਿਸਾਸ ਹੁੰਦਾ ਕਿ ਇਹਦੇ 'ਚ ਹਾਂ ਕਦੇ ਇਹੋ ਜਿਹਾ
ਕਦੀ ਕਦੀ ਲੋੜ ਹੀ ਨਹੀਂ ਪਈ ਆਪਾਂ ਨੂੰ, ਆਪਾਂ ਨੂੰ ਦਸ ਪੰਦਰਾਂ ਮੀਟਰ, ਵੱਧ ਤੋਂ ਵੱਧ ਵੀਹ ਮੀਟਰ ਫੜ ਲਿਆ ਤਾਰ, ਠੀਕ ਹੈ।
ਵੀ ਬਸ ਅਸੀਂ ਇੱਥੋਂ ਤੱਕ ਸੀਮਤ ਸੀ।
ਅਗਲਾ ਕਹਿੰਦਾ ਚੱਲ ਇੰਨੀ ਦੀ ਤਾਰ ਹੈ ਲੈ ਆਓ।
ਹਾਂ।
ਅੱਜ ਜਦੋਂ ਘਰ ਵਾਸਤੇ ਦੇਖ ਰਹੇ ਹਾਂ ਤਾਂ ਮੈਂ ਇੱਕ ਵਾਰ ਉਹਨੂੰ ਫੋਨ ਵੀ ਮਾਰਿਆ ਇਲੈਕਟ੍ਰੀਸ਼ਨ ਨੂੰ, ਮੈਂ ਕਿਹਾ ਯਾਰ ਇਹ ਤੂੰ ਇੰਨੀ ਤਾਰ ਮੰਗਾ ਲਈ, ਪੰਜਾਹ ਹਜ਼ਾਰ ਦੀ ਤਾਰ ਆ ਲੱਗੂਗੀ ਨਹੀਂ?
ਹੂੰ।
ਮੈਂ ਕਿਹਾ ਤੇ ਇੰਨੀ ਤਾਰ ਮੰਗਾ ਲਈ, ਗਲਤ ਤਾਂ ਨਹੀਂ ਲਿਖਤਾ ਮੈਂ ਕਿਤੇ?
ਕਿਤੇ ਗਲਤ ਤਾਂ ਨਹੀਂ ਲਿਖਤਾ। ਹੂੰ।
ਕਹਿੰਦਾ ਨਹੀਂ ਜੀ, ਬਾਕੀ ਕਹਿੰਦਾ ਜੇ ਬਚੀ ਤਾਂ ਇੱਕ ਦੋ ਡੱਬੇ ਬਚਣਗੇ, ਜੇ ਨਾ ਬਚੇ ਤਾਂ ਕਹਿੰਦਾ ਸਾਰੇ ਲੱਗਣਗੇ।
ਫਿਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਚੱਲ ਪਿਆ ਕਿ ਕੈਮਰਿਆਂ ਦੀ ਵੀ ਅੰਡਰਗਰਾਉਂਡ ਹੋਣਗੀਆਂ, ਇਨਵਰਟਰ ਦੀ ਫਿਟਿੰਗ, ਜੋ ਵੀ ਤਾਰਾਂ ਸਾਰੀਆਂ ਪੱਖਿਆਂ ਦੀਆਂ ਪੈਣੀਆਂ, ਬਲਬਾਂ ਦੀਆਂ ਪੈਣੀਆਂ, ਟੀ ਵੀ ਦੀਆਂ, ਕੈਮਰਿਆਂ ਦੀਆਂ, ਹਨਾ, ਜੋ ਵੀ ਕਿਚਨ ਦੇ ਵਿੱਚ ਵੀ ਸਾਰੀ ਜੋ ਕਾਫੀ ਤਰ੍ਹਾਂ ਦੇ ਅੱਜ ਕੱਲ੍ਹ ਹੋ ਗਿਆ ਕਿ ਸਾਰਾ ਕੁਝ ਅੰਦਰ ਹੀ ਪੈ ਜਾਏਗਾ। ਇਸ ਕਰਕੇ ਪਹਿਲਾਂ ਆਪਾਂ ਨਾ ਮੋਟੀ ਮੋਟੀ ਫਿਟਿੰਗ ਕਰਾ ਲੈਂਦੇ ਕਰਾ ਲੈਂਦੇ ਹੁੰਦੇ ਸੀ, ਜਸਟ ਆਹ ਤਾਰ ਪੈ ਗਈ ਖਤਮ, ਠੀਕ ਹੈ ਨਾ, ਬਿਜਲੀ ਵਾਲੀ ਸੁੱਚ ਜਗ ਗਿਆ, ਪੱਖਾ ਚੱਲ ਪਿਆ, ਬਸ ਬਲਬ ਜਗ ਗਿਆ, ਪੱਖਾ ਚੱਲ ਪਿਆ, ਬਸ ਬਸ।
ਹੂੰ ਬਸ ਇੱਕ ਜਗ੍ਹਾ ਹੀ ਸੁੱਚ ਹੁੰਦੀ ਸੀਗੀ, ਉੱਥੇ ਸਾਰੇ ਪੁਆਇੰਟ ਉੱਥੇ ਹੀ ਹੁੰਦੇ ਸੀ, ਇੱਕ ਬਲਬ ਦਾ, ਇੱਕ ਉਹਦਾ, ਇੱਕ ਫਲਾਣੇ ਦਾ, ਚਲੋ ਬਈ ਵਿਹਲੇ। ਹੁਣ ਆਪਾਂ ਹਰ ਕਮਰੇ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਸੁੱਚਾਂ, ਬੈੱਡ ਦੇ ਆਲੇ ਦੁਆਲੇ ਸੁੱਚਾਂ, ਠੀਕ ਹੈ, ਸਾਹਮਣੇ ਟੀ ਵੀ ਵਾਲੇ ਪਾਸੇ ਸੁੱਚਾਂ, ਜਿੱਥੇ ਵੀ ਕੋਈ ਸਟੱਡੀ ਟੇਬਲ ਉੱਥੇ ਸੁੱਚਾਂ, ਰਸੋਈ 'ਚ ਅਸੀਂ ਨੇ ਤਿੰਨ ਜਗ੍ਹਾ ਸੁੱਚਾਂ ਰਖਾਈਆਂ ਨੇ,
ਹੂੰ। ਆਪਾਂ ਜਿੱਥੇ ਕੰਫਰਟ ਲੱਗਦਾ। ਇੱਕ ਤਾਂ ਫਰਿੱਜ ਨੂੰ ਹੋਊਗੀ, ਆਪਣੀ ਮਿਕਸੀ ਨੂੰ ਅਲੱਗ ਹੋਵੇ, ਚਿਮਣੀ ਦੀ ਹੋਵੇਗੀ ਅਲੱਗ, ਉਹ ਤਾਂ ਚਲੋ ਉਹਦੇ ਵਿੱਚ ਹੀ ਸਵਿੱਚ ਦਿੱਤਾ ਜਾਏਗਾ।
ਇੱਕ ਫਰਿੱਜ ਨੂੰ ਹੋਊਗੀ। ਹਾਂ ਹਾਂ, ਮਤਲਬ ਅੱਜ ਕੱਲ੍ਹ ਪੁਆਇੰਟ ਬਹੁਤ ਜ਼ਿਆਦਾ ਨੇ ਅਤੇ ਖਰਚੇ ਜਦੋਂ ਪਾ ਰਹੇ ਆ, ਜਦੋਂ ਲੱਗ ਰਿਹਾ ਫਿਰ ਪਤਾ ਲੱਗਦਾ। ਸਤਾਹਠ ਹਜ਼ਾਰ ਰੁਪਏ ਦਾ ਸਮਾਨ ਤਾਂ ਸਿਰਫ ਅੰਡਰਗਰਾਊਂਡ ਪਾਈਪਾਂ ਦਾ ਆ ਗਿਆ ਸੀਗਾ, ਜੈਗੁਆਰ ਦੇ ਪਤਾ ਨਹੀਂ ਕੀ ਸੀਗੇ ਅੰਦਰ ਜਿਹੜੇ ਉਹ ਕੰਸੀਲ ਲੱਗਦੀ ਹੁੰਦੀ ਆ ਜੈਗੁਆਰ ਦੀ।
ਹੂੰ ਹਾਂ, ਤੁਸੀਂ ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਪ੍ਰੋਪਰ ਵੀਡੀਓ ਚਾਹੀਦੀ ਹੈ ਇਸ ਦੇ ਰਿਲੇਟਡ, ਕਿ ਜਿਹੜੀ ਅਸੀਂ ਆਪਾਂ ਜਿਹੜੀ ਪਾਈਪਾਂ ਦੀ ਫਿਟਿੰਗ ਕਰਾਈਏ ਪਾਣੀ ਵਾਲੀ, ਉਹਦੀ ਵੀ ਤੁਹਾਨੂੰ ਸਾਰੀ ਜਾਣਕਾਰੀ ਅਵਤਾਰ ਦੇ ਦੇਣਗੇ, ਕਿਉਂਕਿ ਇਹਨਾਂ ਦੇ ਹੱਥੀਂ ਸਾਰਾ ਸਮਾਨ ਆਉਂਦਾ ਪਿਆ, ਕਿੰਨੇ ਦਾ ਆਉਂਦਾ ਪਿਆ, ਕਿਹੜੀ ਕਿਹੜੀਆਂ ਇਹਨਾਂ ਨੇ ਉਹ ਜਿਹੜੀ ਟੂਟੀਆਂ ਟਾਟੀਆਂ ਦਾ ਜੋ ਵੀ ਅੰਦਰ ਲੱਗਦੇ ਨੇ ਉਹ ਉਹ ਚੀਜ਼ਾਂ, ਸਾਰਾ ਸਮਾਨ ਉਹ ਤੁਸੀਂ ਦੱਸੋਗੇ ਤਾਂ ਪ੍ਰੋਪਰ ਵੀਡੀਓ ਬਣਾ ਦਾਂਗੇ।
ਬਿਜਲੀ ਦਾ ਸਾਰੀ ਲੇਬਰ ਮਿਲਾ ਕੇ ਲੱਖ ਰੁਪਏ ਦਾ ਲੱਗੂਗਾ ਹਿਸਾਬ ਕਿਤਾਬ।
ਹੂੰ
ਪੰਜਾਹ ਹਜ਼ਾਰ ਦਾ ਇਹ ਆ ਗਿਆ, ਪੰਦਰਾਂ ਹਜ਼ਾਰ ਰੁਪਏ ਦੀਆਂ ਪਹਿਲਾਂ ਪਾਈਪਾਂ ਆ ਗਈਆਂ, ਠੀਕ ਹੈ, ਅਤੇ ਉਦੋਂ ਬਾਅਦ ਸੁੱਚਾਂ ਆਉਣਗੀਆਂ, ਫਿਰ ਲੇਬਰ ਉਹਦੀ ਕੋਸਟ ਅੱਡ ਹੈ।
ਚਲੋ ਉਹ ਪਰਮਾਤਮਾ ਕਰਨ ਵਾਲਾ। ਇਹ ਚੀਜ਼ ਅਸੀਂ ਸੋਚੀ ਨਹੀਂ ਸੀ ਕਦੇ ਅਸੀਂ ਵੀ ਆਪਣਾ ਘਰ ਬਣਾਵਾਂਗੇ ਆਪਣੀ ਮਿਹਨਤ ਦੇ ਪੈਸੇ ਨਾਲ, ਹਨਾ। ਤੇ ਆਪਣੀ ਸਾਨੂੰ ਨਾ ਇੰਨਾ ਕੁ ਉਹ ਚੀਜ਼ ਦੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੀ ਮਿਹਨਤ ਨਾਲ ਬਣਾ ਰਹੇ ਹਾਂ, ਕਿਤੋਂ ਅਸੀਂ ਰੁਪਈਆ ਨਹੀਂ ਲੈ ਰਹੇ ਕਿ ਨਹੀਂ, ਆਪਣੀ ਮਿਹਨਤ ਦੀ ਕਮਾਈ ਨਾਲ ਬਣਾ ਰਹੇ ਹਾਂ, ਉਹ ਚੀਜ਼ ਦੀ ਖੁਸ਼ੀ ਅਲੱਗ ਹੈ।
ਹੂੰ। ਲਓ ਜੀ, ਆਪਣਾ ਬਸ ਇੰਨਾ ਹੀ ਸਮਾਨ ਸੀ, ਇਹ ਸਿਰਫ ਵਾਇਰਿੰਗ ਵਾਇਰਿੰਗ ਹੈ, ਜਿਹੜੀ ਸੁੱਚਾਂ ਨੇ ਉਹ ਨਹੀਂ ਆਈਆਂ ਹਾਲੇ। ਬਵੰਜਾ ਹਜ਼ਾਰ ਦੀ ਸਿਰਫ ਵਾਇਰਿੰਗ ਵਾਇਰਿੰਗ ਆਈ ਹੈ ਅਤੇ ਵਾਇਰਿੰਗ ਦਾ ਗੱਟਾ ਚੱਕਿਆ ਨਹੀਂ ਜਾਂਦਾ, ਕਾਪਰ ਦੀ ਸਾਰੀ ਵਾਇਰਿੰਗ ਹੈ ਇਹ।
ਹਾਂ,
ਰੋਟੀ ਖਾਣੀ।
ਡੇਢ ਐਮ ਐਮ, ਦੋ ਐਮ ਐਮ, ਢਾਈ ਐਮ ਐਮ ਅਤੇ ਇੱਕ ਐਮ ਐਮ ਦੀ ਤਾਰਾਂ ਨੇ।
ਕਿਉਂਕਿ ਕਾਫੀ ਭੈਣ ਭਰਾ ਪੁੱਛਦੇ ਹਨ ਕਿ ਦੀਪ ਦੱਸਿਓ ਜਦੋਂ ਤੁਸੀਂ ਜੋ ਵੀ ਕੰਮ ਕਰਾਉਂਦੇ ਹੋ, ਜਿੰਨਾ ਵੀ ਖਰਚਾ ਹੁੰਦਾ, ਉਹ ਚੀਜ਼ ਬਾਰੇ ਸਾਨੂੰ ਵੀਡੀਓ 'ਚ ਦੱਸੀ ਜਾਇਓ। ਤੇ ਫਿਰ ਮੈਂ ਤਾਂ ਅਵਤਾਰ ਨੂੰ ਕਿਹਾ, ਰਾਤ ਤਾਰਾਂ ਤੂਰਾਂ ਲੈ ਕੇ ਆਏ ਸੀ, ਮੈਂ ਕਿਹਾ ਦੱਸ ਦਿਓ ਸਾਰਾ ਜੋ ਵੀ ਹੈਗਾ ਕਿ ਤੁਸੀਂ ਕਿੰਨੀਆਂ ਕਿੰਨੇ ਦੀ ਲੈ ਕੇ ਆਏ ਹੋ, ਕਿਹੜਾ ਕਿਹੜਾ ਸਮਾਨ ਲੈ ਕੇ ਆਏ ਹੋ, ਜੋ ਵੀ ਹੈਗਾ ਸਾਰਾ ਦੱਸ ਦਿਓ।